ਇਸ ਵੇਲੇ ਦੀ ਅਹਿਮ ਖਬਰ ਸੂਤਰਾਂ ਦੇ ਹਵਾਲੇ ਤੋਂ ਆ ਰਹੀ ਹੈ। ਅਕਾਲੀ ਦਲ ਦੇ ਸੂਤਰਾਂ ਦੇ ਹਵਾਲੇ ਤੋਂ ਇਹ ਖਬਰ ਹੈ ਕਿ ਗਿਆਨੀ ਹਰਪ੍ਰੀਤ ਸਿੰਘ ਹੁਣਾਂ ਤੇ ਜੋ ਫੈਸਲਾ ਲਿਆ ਗਿਆ ਹੈ, ਉਸ ਤੋਂ sri akal takht sahib ਦੇ ਜਥੇਦਾਰ ਖਾਸੇ ਨਾਰਾਜ਼ ਹੋਏ ਹੈ। ਉਹਨਾਂ ਨੇ ਪਿਛਲੇ ਦਿਨੀ ਵੀ ਵਾਰਨਿੰਗ ਵੀ ਦਿੱਤੀ ਸੀ ਕਿ ਜੇ ਗਿਆਨੀ ਹਰਪ੍ਰੀਤ ਸਿੰਘ ਹੁਣਾਂ ਤੇ ਜਾਂ ਕਿਸੇ ਤੇ ਕੋਈ ਐਕਸ਼ਨ ਲਿਆ ਗਿਆ ਤਾਂ ਫਿਰ ਅਸੀਂ ਸਾਰੇ ਜਣੇ ਅਸਤੀਫੇ ਸੌਂਪ ਦਿਆਂਗੇ, ਕਿਉਂਕਿ ਜਦੋਂ ਵਲਟੋਹਾ ਦੇ ਨਾਲ ਵਿਵਾਦ ਹੋਇਆ ਔਰ ਉਸ ਵੇਲੇ ਜਦੋਂ ਗਿਆਨੀ ਹਰਪ੍ਰੀਤ ਸਿੰਘ ਹੁਣਾਂ ਨੇ ਅਸਤੀਫਾ ਦਿੱਤਾ ਸੀ ਤਾਂ ਗਿਆਨੀ ਰਘਵੀਰ ਸਿੰਘ ਹੁਣਾਂ ਨੇ ਚੇਤਾਵਨੀ ਦੇ ਦਿੱਤੀ ਸੀ ਕਿ ਜੇ ਇਹਨਾਂ ਦਾ ਅਸਤੀਫਾ ਪ੍ਰਵਾਨ ਕੀਤਾ ਗਿਆ ਤਾਂ ਅਸੀਂ ਸਾਰੇ ਅਸਤੀਫਾ ਦੇ ਦਿਆਂਗੇ। ਤਾਂ ਉਸ ਤੋਂ ਬਾਅਦ ਅਸਤੀਫਾ ਤਾਂ ਪ੍ਰਵਾਨ ਨਹੀਂ ਉਹਨਾਂ ਦਾ ਕੀਤਾ ਗਿਆ ਔਰ ਉਸ ਤੋਂ ਬਾਅਦ ਅਕਾਲੀ ਦਲ ਦੀ ਲੀਡਰਸ਼ਿਪ ਗਈ, ਮਿੰਨਤਾਂ ਕਰਕੇ ਆਈ ਸੀਗੀ, ਗੱਲਬਾਤ ਕਰਕੇ ਆਈ ਸੀ ਗਿਆਨੀ ਹਰਪ੍ਰੀਤ ਸਿੰਘ ਹੁਣਾਂ ਦੇ ਨਾਲ ਕਿ ਭਾਈ ਇਸ ਤਰ੍ਹਾਂ ਨਾ ਕਰੋ ਤੁਸੀਂ ਜਥੇਦਾਰ ਸਾਹਿਬ। ਪਰ ਉਸ ਤੋਂ ਬਾਅਦ ਫਿਰ ਹੁਣ ਜਿਹੜੀ ਖਬਰ ਸਾਹਮਣੇ ਆ ਰਹੀ ਹੈ ਕਿ sri akal takht sahib ਦੇ ਜਥੇਦਾਰ ਨੇ ਨਾਰਾਜ਼ਗੀ ਜ਼ਾਹਰ ਕੀਤੀ ਹੈ, ਇਸ ਤਰ੍ਹਾਂ ਦੀ ਗੱਲ ਹੈ। ਔਰ SGPC ਦੇ ਫੈਸਲੇ ਤੇ sri akal takht sahib ਦੇ ਜਥੇਦਾਰ ਖਾਸੇ ਨਾਰਾਜ਼ ਹੋਏ ਹੈ ਔਰ ਅਕਾਲੀ ਦਲ ਦੇ ਸੂਤਰਾਂ ਦੇ ਹਵਾਲੇ ਤੋਂ ਇੱਕ ਖਬਰ, ਕਈ ਅਕਾਲੀ ਆਗੂਆਂ ਨਾਲ ਗੱਲ ਹੋਈ ਹੈ ਤਾਂ ਉਹਨਾਂ ਨੇ ਕਿਹਾ ਕਿ ਬਿਲਕੁਲ ਨਾਰਾਜ਼ਗੀ ਜ਼ਾਹਰ ਕੀਤੀ ਗਈ ਹੈ ਔਰ ਕਈ ਜੋ ਲੋਕ ਫੋਨ ਵੀ ਕਰ ਰਹੇ ਨੇ ਜੋ ਗਿਆਨੀ ਰਘਵੀਰ ਸਿੰਘ ਹੁਣਾਂ ਨੂੰ, ਪਰ ਉਹਨਾਂ ਨੇ ਫੋਨ ਅਟੈਂਡ ਵੀ ਨਹੀਂ ਕੀਤਾ ਔਰ ਗਿਆਨੀ ਹਰਪ੍ਰੀਤ ਸਿੰਘ ਤੇ ਲਏ ਫੈਸਲੇ ਤੋਂ ਨਾਰਾਜ਼ ਹੋਏ ਨੇ ਜਥੇਦਾਰ। ਔਰ ਸੂਤਰਾਂ ਮੁਤਾਬਕ ਗਿਆਨੀ ਰਘਵੀਰ ਸਿੰਘ ਨੇ ਨਾਰਾਜ਼ਗੀ ਜ਼ਾਹਰ ਕੀਤੀ ਹੈ ਤੇ SGPC ਦੀ ਅੰਤਰਿਮ ਕਮੇਟੀ ਦੇ ਫੈਸਲੇ ਤੇ ਖਾਸੇ ਨਾਰਾਜ਼ ਹੋਏ ਨੇ। ਤਾਂ ਗਿਆਨੀ ਹਰਪ੍ਰੀਤ ਸਿੰਘ ਹੁਣਾਂ ਤੇ ਜੋ ਐਕਸ਼ਨ ਹੋਇਆ ਸੀ, ਉਸ ਐਕਸ਼ਨ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਐਕਸ਼ਨ ਜਿਹੜਾ ਗਲਤ ਹੋਇਆ। ਹਾਲਾਂਕਿ ਕੋਈ ਸਟੇਟਮੈਂਟ ਤਾਂ ਨਹੀਂ ਉਹਨਾਂ ਦੀ ਆਈ ਇਸ ਤਰ੍ਹਾਂ ਦੀ, ਪਰ ਉਹਨਾਂ ਨੇ ਇਹ ਜ਼ਰੂਰ ਹੈ ਕਿ ਨਾਰਾਜ਼ਗੀ ਜ਼ਾਹਰ ਕੀਤੀ ਹੈ ਕਿ ਇਹ ਜੋ ਹੋਇਆ ਇਹ ਗਲਤ ਹੋਇਆ। 2 ਦਸੰਬਰ ਨੂੰ ਲਏ ਫੈਸਲੇ ਵੀ ਲਾਗੂ ਕਰਨ ਦੇ ਆਦੇਸ਼ ਦਿੱਤੇ ਆ। 20 ਦਿਨਾਂ ਦਾ ਦੱਸਿਆ ਜਾ ਰਿਹਾ ਕਿ ਸਮਾਂ ਮੋਹਲਤ ਲਈ ਗਈ ਸੀਗੀ ਔਰ ਉਹ ਪੂਰੀ ਹੋਣ ਵਾਲੀ ਹੈ। ਤਾਂ ਗਿਆਨੀ ਹਰਪ੍ਰੀਤ ਸਿੰਘ ਦੀਆਂ ਸੇਵਾਵਾਂ ਬੀਤੇ ਦਿਨੀ ਜੋ ਹੈ ਉਹ ਵਾਪਸ ਲਈਆਂ ਗਈਆਂ ਸੀਗੀਆਂ, ਜਿਸ ਤੋਂ ਬਾਅਦ ਗਿਆਨੀ ਰਘਵੀਰ ਸਿੰਘ ਨਾਰਾਜ਼ ਨਜ਼ਰ ਆਏ ਹੈ। ਔਰ ਗਿਆਨੀ ਰਘਵੀਰ ਸਿੰਘ ਹੁਣਾਂ ਨੇ ਦੱਸਿਆ ਜਾ ਰਿਹਾ ਕਿ ਇਹ ਗੱਲ ਕਹੀ ਹੈ ਕਿ ਜਿਹੜੇ ਆਦੇਸ਼ ਦਿੱਤੇ ਗਏ ਸੀ ਉਹਨਾਂ ਨੂੰ ਇਨ ਬਿਨ ਲਾਗੂ ਕੀਤਾ ਜਾਵੇ। ਜਿਹੜੇ ਅਸਤੀਫਿਆਂ ਦੀ ਗੱਲ ਸੀਗੀ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦੇ ਲੀਡਰਾਂ ਨੂੰ ਇਹ ਕਹਿ ਦਿੱਤਾ ਸੀ ਕਿ ਲੀਡਰਸ਼ਿਪ ਜਿਹੜੀ ਅਗਵਾਈ ਯੋਗ ਨਹੀਂ ਹੈ, ਇਸ ਤਰ੍ਹਾਂ ਦੀਆਂ ਗੱਲਾਂ ਕਹੀਆਂ ਗਈਆਂ ਸੀਗੀਆਂ। ਔਰ ਉਸ ਤੋਂ ਬਾਅਦ ਗਿਆਨੀ ਹਰਪ੍ਰੀਤ ਸਿੰਘ ਹੁਣੀ ਲਗਾਤਾਰ ਟਾਰਗੇਟ ਤੇ ਸੀ ਔਰ ਉਹਨਾਂ ਨੇ ਇਲਜ਼ਾਮ ਵੀ ਲਾਏ ਕਿ ਅਕਾਲੀ ਦਲ ਦੇ ਲੀਡਰ, ਅਕਾਲੀ ਦਲ ਦੇ ਕੁਝ ਲੋਕ ਜੋ ਨੇ ਉਹ ਮੈਨੂੰ ਟਾਰਗੇਟ ਕਰ ਰਹੇ ਆ, ਇਸ ਤਰ੍ਹਾਂ ਦੀ ਗੱਲ ਗਿਆਨੀ ਹਰਪ੍ਰੀਤ ਸਿੰਘ ਹੁਣਾਂ ਦੇ ਵੱਲੋਂ ਕਹੀ ਗਈ ਸੀ। ਤਾਂ ਹੁਣ ਗਿਆਨੀ ਹਰਪ੍ਰੀਤ ਸਿੰਘ ਹੁਣਾਂ ਦੀਆਂ ਕੱਲ ਸੇਵਾਵਾਂ ਵਾਪਸ ਲਈਆਂ ਗਈਆਂ, 15 ਦਿਨਾਂ ਦੇ ਲਈ ਉਹਨਾਂ ਦੀਆਂ ਸੇਵਾਵਾਂ ਵਾਪਸ ਲਈਆਂ ਗਈਆਂ। ਇੱਕ ਪੁਰਾਣਾ ਮਸਲਾ ਸੀਗਾ, ਇੱਕ ਜੋ ਉਹਨਾਂ ਦਾ ਸਾਢੂ ਸੀਗਾ ਔਰ ਉਹਨਾਂ ਦੇ ਸਾਢੂ ਵੱਲੋਂ ਇਲਜ਼ਾਮ ਲਾਏ ਗਏ ਸੀਗੇ ਔਰ ਉਸ ਸ਼ਖਸ ਦੇ ਇਲਜ਼ਾਮਾਂ ਤੋਂ ਬਾਅਦ ਫਿਰ ਜਾਂਚ ਪੜਤਾਲ ਕੀਤੀ ਗਈ। ਅੰਤਰਿਮ ਕਮੇਟੀ ਨੇ ਫੈਸਲਾ ਲਿਆ ਕਿ ਗਿਆਨੀ ਹਰਪ੍ਰੀਤ ਸਿੰਘ ਦੀਆਂ ਸੇਵਾਵਾਂ 15 ਦਿਨਾਂ ਦੇ ਲਈ ਵਾਪਸ ਲਈਆਂ ਜਾਣ। ਤਾਂ 15 ਦਿਨਾਂ ਲਈ ਸੇਵਾਵਾਂ ਵਾਪਸ ਲਈਆਂ ਉਹਨਾਂ ਨੇ, ਸਿਕਿਉਰਿਟੀ ਤੇ ਗੱਡੀ ਵੀ ਵਾਪਸ ਕਰ ਦਿੱਤੀ ਔਰ ਇਸ ਦੇ ਨਾਲ ਹੀ ਕੋਠੀ ਜੋ ਹੈ ਜਾਂ ਘਰ ਜਿਹੜਾ ਸੀਗਾ ਉਹ ਪਹਿਲਾਂ ਹੀ ਉਹਨਾਂ ਨੇ ਖਾਲੀ ਕਰ ਦਿੱਤਾ ਸੀਗਾ। ਤਾਂ ਪਿਛਲੇ ਦਿਨੀ ਵਲਟੋਹਾ ਹੁਣਾਂ ਦੇ ਵੱਲੋਂ ਵੀ ਇੱਕ ਵੀਡੀਓ ਜਿਹੜਾ ਪੋਸਟ ਕੀਤਾ ਗਿਆ ਸੀ ਗਿਆਨੀ ਹਰਪ੍ਰੀਤ ਸਿੰਘ ਹੁਣਾਂ ਦੇ ਨਾਲ ਤਲਖੀ ਦਾ, ਔਰ ਉਹਨਾਂ ਨੇ ਕਿਹਾ ਕਿ ਇਸ ਤਰ੍ਹਾਂ ਦਾ ਮੇਰੇ ਨਾਲ ਬਿਹੇਵ ਕੀਤਾ ਗਿਆ ਸੀ। ਪਰ ਉਸ ਤੋਂ ਬਾਅਦ ਨਾਲ ਦੀ ਨਾਲ ਹੀ ਰਿਐਕਟ ਕੀਤਾ ਗਿਆਨੀ ਹਰਪ੍ਰੀਤ ਸਿੰਘ ਹੁਣਾਂ ਨੇ। ਉਹਨਾਂ ਨੇ ਤਿੱਖੇ ਸ਼ਬਦਾਂ ਦੇ ਵਿੱਚ ਗੱਲ ਕਹੀ ਸੀ ਕਿ ਜੇ ਅਸੀਂ ਪੂਰੀ ਵੀਡੀਓ ਜਿਹੜੀ ਹੈ ਉਹ ਪੋਸਟ ਹੋ ਜਾਵੇ ਤਾਂ ਫਿਰ ਲੋਕ ਕਹਿਣਗੇ ਕਿ ਜਿਹੜਾ ਇਹਨਾਂ ਦੇ ਨਾਲ ਇਸ ਤਰ੍ਹਾਂ ਦਾ ਵਿਵਹਾਰ, ਤੁਸੀਂ ਇਸ ਤੋਂ ਵੀ ਮਾੜਾ ਵਿਵਹਾਰ ਤੁਹਾਨੂੰ ਕਰਨਾ ਚਾਹੀਦਾ ਸੀ ਕਿ ਜੇ ਲੋਕ ਇਹਨਾਂ ਨੇ ਸਾਨੂੰ ਪ੍ਰਵੋਕ ਕੀਤਾ। ਇਸ ਤਰ੍ਹਾਂ ਦੀ ਗੱਲ ਗਿਆਨੀ ਹਰਪ੍ਰੀਤ ਸਿੰਘ ਹੁਣਾਂ ਨੇ ਕਹੀ ਸੀ। ਤਾਂ giani harpreet singh sri akal takht sahib ਦੇ ਜਥੇਦਾਰ ਜੋ ਨੇ ਉਹਨਾਂ ਦੇ ਹੱਕ ਦੇ ਵਿੱਚ ਆਏ, ਗਿਆਨੀ ਰਘਬੀਰ ਸਿੰਘ ਹੱਕ ਦੇ ਵਿੱਚ ਆਏ ਆ, ਕਿਉਂਕਿ ਨਾਰਾਜ਼ਗੀ ਉਹਨਾਂ ਨੇ ਜ਼ਾਹਰ ਕੀਤੀ ਹੈ। ਗਿਆਨੀ ਹਰਪ੍ਰੀਤ ਸਿੰਘ ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਸੀਗੇ, ਉਹਨਾਂ ਦੀਆਂ ਸੇਵਾਵਾਂ ਵਾਪਸ ਲਈਆਂ ਔਰ ਇਸ ਦੇ ਨਾਲ ਹੀ ਉਹਨਾਂ ਦਾ ਚਾਰਜ ਜਿਹੜਾ ਸੀ ਉਹ ਹੈੱਡ ਗ੍ਰੰਥੀ ਨੂੰ ਦਿੱਤਾ ਗਿਆ। ਔਰ ਇਸ ਚੀਜ਼ ਤੋਂ ਵੀ ਖਾਸੇ ਨਾਰਾਜ਼ ਨਜ਼ਰ ਆਏ ਸੀ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੇ। ਤਾਂ ਕੱਲ ਪ੍ਰੈਸ ਕਾਨਫਰੰਸ ਵੀ ਕਰ ਦਿੱਤੀ ਸੀ। ਉਹਨਾਂ ਨੇ ਇੱਕ ਬਹੁਤ ਤਿੱਖੇ ਸ਼ਬਦ ਕਹੇ। ਉਹਨਾਂ ਨੇ ਕਿਹਾ ਕਿ ਜਦੋਂ ਸਭਾ ਤੋਂ ਬਾਅਦ ਜਾਂ ਜਿਹੜੇ ਸ਼ਹੀਦੀ ਪੰਦਰਵਾੜੇ ਤੋਂ ਬਾਅਦ ਮੈਂ ਸਟੇਟਮੈਂਟ ਦਊਂਗਾ, ਕੱਲੇ ਕੱਲੇ ਸਵਾਲ ਦਾ ਜਵਾਬ ਵੀ ਦਊਂਗਾ ਔਰ ਜਦੋਂ ਜਵਾਬ ਦੇਊਂਗਾ ਤਾਂ ਫਿਰ ਗਰਦ ਵੀ ਉੱਠੇਗੀ। ਇਹ ਸ਼ਬਦ ਜਿਹੜਾ ਸੀ ਆਪਣੇ ਆਪ ਦੇ ਵਿੱਚ ਹੀ ਬਹੁਤ ਵੱਡਾ ਸ਼ਬਦ ਸੀਗਾ, ਗੌਰ ਕਰਨ ਵਾਲਾ ਸ਼ਬਦ ਸੀਗਾ। ਅਖੀਰ ਦੇ ਵਿੱਚ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਜਦੋਂ ਮੈਂ ਜਵਾਬ ਦੇਊਂਗਾ ਤਾਂ ਫਿਰ ਗਰਦ ਵੀ ਉੱਠੇਗੀ।